ਵਾਹਿਗੁਰੂ ਸਾਹਿਬ ਜੀਓ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹਲਾ ਪੰਜਵਾਂ। ਗੁਰ ਪੂਰੈ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ। ਜਹਾਂ ਜਾਈਐ ਤਹਾਂ ਸੁਹੇਲੇ, ਕਰ ਕਿਰਪਾ ਪ੍ਰਭ ਮੇਲੇ। ਹਰ ਗੁਣ ਗਾਵੋ ਸਦਾ ਸੁਭਾਈ, ਮਨ ਚਿੰਦੇ ਸਗਲੇ ਫਲ ਪਾਵੋ। ਜੀ ਕੈ ਸੰਗ ਸਹਾਈ। ਰਹਾਉ। ਨਾਰਾਇਣ ਪ੍ਰਾਣ ਅਧਾਰਾ, ਹਮ ਸੰਤ ਜਨਾ ਰੇ ਨਾਰਾ। ਪਤਿਤ ਪੁਨੀਤ ਕਰ ਲੀਨੇ, ਕਰ ਕਿਰਪਾ ਹਰ ਜਸ ਦੀਨੇ। ਪਾਰ ਬ੍ਰਹਮ ਕਰੇ ਪ੍ਰਤਪਾਲਾ, ਸਦ ਜੀਅ ਸੰਗ ਰਖਵਾਲਾ। ਹਰ ਦਿਨ ਰੈਣ ਕੀਰਤਨ ਗਾਈਐ, ਬਹੁੜ ਨ ਜੋਨੀ ਪਾਈਐ। ਜਿਸ ਦੇਵੈ ਪੁਰਖ ਵਿਧਾਤਾ, ਹਰ ਰਸ ਤਿਨ ਹੀ ਜਾਤਾ। ਜਮ ਕੰਕਰ ਨੇੜ ਨ ਆਇਆ, ਸੁਖ ਨਾਨਕ ਸ਼ਰਣੀ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਹਾਜ਼ਰਾ ਹਜ਼ੂਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਚਰਨ ਸ਼ਰਨ ਦੇ ਵਿੱਚ ਅੱਜ ਦੀ ਪਾਵਨ ਬਖਸ਼ਿਸ਼ ਜੋ ਅਕਾਲ ਪੁਰਖ ਵਾਹਿਗੁਰੂ ਦੇ ਪਿਆਰ ਤੇ ਰਹਿਮਤ ਦੀ ਅਸੀਸ ਲੈ ਕੇ ਜੋ ਹੁਕਮਨਾਮੇ ਦੇ ਰੂਪ ਦੇ ਵਿੱਚ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ ਹੈ, ਅੱਜ ਦੇ ਅੰਮ੍ਰਿਤ ਵੇਲੇ ਦੇ ਪ੍ਰਕਾਸ਼ ਸਾਹਿਬ ਗੁਰੂ ਗ੍ਰੰਥ ਸਾਹਿਬ ਫਾਊਂਡੇਸ਼ਨ ਹੇਵਰਡ ਕੈਲੀਫੋਰਨੀਆ ਦੇ ਪਾਵਨ ਦਰਬਾਰ ਦੇ ਵਿੱਚ ਸਤਿਗੁਰੂ ਜੀ ਨੇ ਤਰੁੱਠ ਕੇ ਦੀਦਾਰ ਬਖਸ਼ੇ ਹਨ।
ਜੋ ਅੱਜ ਦੇ ਅੰਮ੍ਰਿਤ ਵੇਲੇ ਦੇ ਪਾਵਨ ਹੁਕਮ ਨੇ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਨੰਬਰ ਛੇ ਸੌ ਤੇਈ ਤੋਂ ਛੇ ਸੌ ਚੌਵੀ, ਛੇ ਸੌ ਚੌਵੀ ਤੋਂ ਤੇਈ ਤੋਂ ਲੈ ਕੇ ਛੇ ਸੌ ਛੇ ਸੌ ਚੌਵੀ ਤੱਕ ਸੁਭਾਏ ਮਾਨ ਹਨ। ਸੋਰਠ ਰਾਗ ਹੈ ਤੇ ਪੰਜਵੇਂ ਸਤਿਗੁਰੂ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਪਾਵਨ ਸ਼ਬਦ ਹੈ। ਰਹਾਉ ਦੀਆਂ ਪੰਕਤੀਆਂ ਦੇ ਵਿੱਚ ਕੇਂਦਰੀ ਭਾਵ ਹੈ, ਸਮੁੱਚੇ ਸ਼ਬਦ ਦਾ ਸੈਂਟਰਲ ਆਈਡੀਆ ਹੈ। ਤੇ ਰਹਾਉ ਦੀਆਂ ਪੰਕਤੀਆਂ ਦੇ ਵਿੱਚ ਸਤਿਗੁਰੂ ਜੀ ਕਿਰਪਾ ਕਰ ਰਹੇ ਹਨ, ਹਰ ਗੁਣ ਗਾਵੋ ਸਦਾ ਸੁਭਾਈ। ਹਰ ਗੁਣ ਭਾਵ ਪਰਮਾਤਮਾ ਦੇ ਗੁਣ। ਪਰਮਾਤਮਾ ਦੇ ਗੁਣ ਕੀ ਨੇ? ਉਹ ਦਿਆਲੂ ਹੈ, ਕਿਰਪਾਲੂ ਹੈ, ਰਹਿਮਤਾਂ ਕਰਨ ਵਾਲਾ ਹੈ, ਬਖਸ਼ਿਸ਼ਾਂ ਕਰਨ ਵਾਲਾ ਹੈ, ਉਹ ਸਦਾ ਹੀ ਝੋਲੀਆਂ ਭਰਦਾ ਹੈ। ਐਸੇ ਉਹਦੇ ਪਿਆਰੇ ਗੁਣ ਵੇਖ ਕੇ ਉਹਦਾ ਬਾਰ-ਬਾਰ ਸ਼ੁਕਰਾਨਾ ਕਰਨਾ, ਉਹਨੂੰ ਬਾਰ-ਬਾਰ ਯਾਦ ਕਰਨਾ, ਤੂੰ ਬਹੁਤ ਪਿਆਰਾ ਹੈ, ਤੂੰ ਕਿਸੇ ਨਾਲ ਈਰਖਾ ਨਹੀਂ ਕਰਦਾ। ਜਿਸ ਸੌਖੇ ਸ਼ਬਦਾਂ ਵਿੱਚ ਕਹਿ ਲਈਏ ਕਿ ਮੂਲ ਮੰਤਰ ਸਮੁੱਚੇ ਪਰਮਾਤਮਾ ਦੇ ਗੁਣਾਂ ਦੇ ਨਾਲ ਭਰਿਆ ਹੈ। ਤੂੰ ਏਕ ਓੰਕਾਰ ਹੈ, ਤੂੰ ਸਤਨਾਮ ਹੈ, ਤੂੰ ਕਰਤਾ ਪੁਰਖ ਹੈ, ਨਿਰਭਉ ਹੈ, ਨਿਰਵੈਰ ਹੈ, ਅਕਾਲ ਮੂਰਤ ਹੈ। ਆਦਿਕ ਜਿਤਨੇ ਵੀ ਇਹ ਸ਼ਬਦ ਨੇ, ਇਹ ਸਾਰੇ ਪ੍ਰਮਾਤਮਾ ਦੇ ਗੁਣਾਂ ਦੇ ਹੀ ਪ੍ਰਤੀਕ ਹਨ। ਤੋ ਸਾਹਿਬ ਕਹਿੰਦੇ ਨੇ, ਹਰ ਵਕਤ ਪ੍ਰਮਾਤਮਾ ਦੇ ਗੁਣ ਗਾਇਆ ਕਰ, ਸਦਾ ਸੋ ਭਾਈ। ਐ ਮੇਰੇ ਚੰਗੀ ਵਿਚਾਰ ਵਾਲੇ ਮੇਰੇ ਵੀਰ, ਐ ਚੰਗੇ ਮੇਰੇ ਭਰਾ, ਹਰ ਵਕਤ ਹੀ ਪ੍ਰਮਾਤਮਾ ਨੂੰ ਗਾਇਆ ਕਰ। ਸੋ ਭਾਈ ਦਾ ਅਰਥ ਹੈ ਮਨ। ਐ ਮੇਰੇ ਚੰਗੇ ਵੀਰ ਮਨ, ਸਦਾ ਭਗਤੀ ਪ੍ਰਮਾਤਮਾ ਦੀ ਕਰਿਆ ਕਰ, ਇਹ ਫਜ਼ੂਲ ਦੀਆਂ ਵਿਕਾਰਾਂ ਦੀ ਬੋਲੀ ਨਾ ਬੋਲਿਆ ਕਰ, ਕਿਉਂਕਿ ਵਿਕਾਰੀ ਬੋਲੀ ਪ੍ਰਮਾਤਮਾ ਤੋਂ ਦੂਰ ਲੈ ਕੇ ਜਾਂਦੀ ਹੈ, ਸੱਚ ਦੀ ਬੋਲੀ ਨਿਰੰਕਾਰ ਦੇ ਨੇੜੇ ਲੈ ਕੇ ਜਾਂਦੀ ਹੈ। ਤੇ ਜਦੋਂ ਇਹ ਮਨ ਸਦਾ ਹੀ ਪ੍ਰਮਾਤਮਾ ਦੇ ਹੀ ਗੁਣ ਗਾਵੇਗਾ, ਫਿਰ ਸਾਹਿਬ ਕਹਿੰਦੇ ਪ੍ਰਾਪਤੀ ਕੀ ਹੋਵੇਗੀ? ਮਨ ਚਿੰਦੇ ਸਗਲੇ ਫਲ ਪਾਵੋ। ਮਨ ਚਿੰਦੇ, ਮਨ ਵਿੱਚ ਭਾਉਂਦੇ ਹੋਏ ਚੰਗੇ ਫਲ ਜੋ ਮਨ ਚਿਤਵੇਗਾ। ਹੁਣ ਮਨ ਦੀ ਜਦੋਂ ਗੱਲ ਹੀ ਪ੍ਰਮਾਤਮਾ ਦੇ ਗੁਣਾਂ ਦੀ ਹੋ ਗਈ, ਜਦੋਂ ਪ੍ਰਮਾਤਮਾ ਦੇ ਗੁਣ ਇਹ ਮਨ ਨਹੀਂ ਸੀ ਗਾ ਰਿਹਾ, ਉਦੋਂ ਲੋਕਾਂ ਦੀਆਂ ਵਾਸਤੇ, ਕਿਸੇ ਵਾਸਤੇ ਬੁਰਾ ਮੰਗ ਰਿਹਾ ਸੀ, ਹਰ ਵਕਤ ਮਨ ਵਿੱਚ ਬੁਰਿਆਈਆਂ ਚੱਲਦੀਆਂ ਸਨ, ਪਰ ਜਦੋਂ ਹੁਣ ਇਹ ਮਨ ਪਰਮਾਤਮਾ ਦੇ ਗੁਣ ਗਾਉਣ ਲੱਗ ਪਿਆ ਹੈ, ਹੁਣ ਮਨ ਚਿੰਦੇ, ਹੁਣ ਮਨ ਵਿੱਚ ਕੀ ਭਾਉਂਦਾ ਹੈ? ਹਰ ਵਕਤ ਚੰਗੇ ਖਿਆਲ, ਹਰ ਵਕਤ ਚੰਗੇ ਉਜਵਲ ਵਿਚਾਰ, ਹਰ ਵਕਤ ਦੂਸਰੇ ਦਾ ਭਲਾ ਲੋਚਣਾ, ਹਰ ਵਕਤ ਦੂਸਰੇ ਦੇ ਵਾਸਤੇ ਚੰਗਾ ਮੰਗਣਾ, ਜਿਹਨੂੰ ਸਾਹਿਬ ਕਹਿੰਦੇ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਹਰ ਵਕਤ ਦੂਜੇ ਵਾਸਤੇ ਮੰਗਣਾ। ਸਾਹਿਬ ਕਹਿੰਦੇ ਹੁਣ ਜਿਹੜੇ ਮਤ ਨੇ, ਜਿਹੜੀ ਮੰਗ ਆ, ਉਹ ਗੁਰਮਤਿ ਦੇ ਮੁਤਾਬਕ ਹੋ ਗਈ ਹੈ। ਫਲ ਪਾਵੋ, ਹੁਣ ਚੰਗੇ ਨਿਰਮਲ ਫਲ ਮਿਲਦੇ ਹਨ। ਭਾਵ ਜਦੋਂ ਚੰਗੀ ਵਿਚਾਰ ਸੋਚਦਾ ਹੈ, ਚੰਗੇ ਖਿਆਲ ਮਨ ਵਿੱਚ ਰੱਖਦਾ ਹੈ, ਦੂਸਰਾ ਮਨੁੱਖ ਵੀ ਇਹਦੇ ਵਾਸਤੇ ਚੰਗੀ ਵਿਚਾਰ ਰੱਖਦਾ ਹੈ। ਕਿਉਂਕਿ ਜਿਹੋ ਜਿਹਾ ਅਸੀਂ ਬੀਜਾਂਗੇ ਉਹੋ ਜਿਹਾ ਫਲ ਮਿਲੂਗਾ। ਜੇ ਵਿਕਾਰੀ ਬੀਜ ਬੀਜਾਂਗੇ, ਫਲ ਵੀ ਵਿਕਾਰਾਂ ਦਾ ਹੀ ਮਿਲੂਗਾ। ਜੇ ਨਫ਼ਰਤ ਦੇ ਬੀਜ ਬੀਜਾਂਗੇ, ਫਲ ਵੀ ਨਫ਼ਰਤ ਦੇ ਮਿਲਣਗੇ। ਜੇ ਇੱਜ਼ਤ ਦੇ ਬੀਜ ਬੀਜਾਂਗੇ, ਸਾਨੂੰ ਇੱਜ਼ਤ ਮਿਲੂਗੀ। ਸਭ ਕਹਿੰਦੇ ਮਨ ਚਿੰਦੇ ਸਗਲੇ ਫਲ ਪਾਵੋ। ਹੁਣ ਮਨ ਉਹਨਾਂ ਫਲਾਂ ਦੀ ਮੰਗ ਕਰਨ ਲੱਗ ਪਿਆ ਹੈ ਜਿਹੜੇ ਫਲ ਜੀ ਕੈ ਸੰਗ ਸਹਾਈ, ਜੋ ਇਸ ਆਤਮਾ ਦਾ ਸਹਾਰਾ ਬਣ ਜਾਣ, ਜੋ ਇਸ ਆਤਮਾ ਦੇ ਸਹਾਈ ਹੋ ਜਾਣ, ਇਸ ਆਤਮਾ ਦੀ ਰਾਸ ਪੂੰਜੀ ਬਣ ਜਾਣ ਤੇ ਇਹ ਆਤਮਾ ਪਰਮਾਤਮਾ ਦੇ ਵਿੱਚ ਲੀਨ ਹੋ ਜਾਵੇ। ਸੋ ਸਤਿਗੁਰੂ ਜੀ ਇਹ ਰਹਾਉ ਦੇ ਬੰਦ ਵਿੱਚ ਕਿਰਪਾ ਕਰ ਰਹੇ ਹਨ। ਪਹਿਲੇ ਬੰਦ ਵਿੱਚ ਪਾਤਸ਼ਾਹ ਜੀ ਕਿਰਪਾ ਕਰ ਰਹੇ ਹਨ, ਗੁਰ ਪੂਰੈ ਚਰਨੀ ਲਾਇਆ। ਹੁਣ ਮਨ ਦੀ ਅਵਸਥਾ ਕੀ ਬਣ ਗਈ ਹੈ? ਜਦੋਂ ਆਤਮਾ ਦਾ ਸਹਾਈ ਪਰਮਾਤਮਾ ਬਣ ਜਾਵੇ, ਫਿਰ ਪੂਰਾ ਗੁਰੂ, ਪੂਰਾ ਗੁਰੂ ਕਿਹੜਾ ਹੈ ਸਿੱਖਾਂ ਦਾ? ਸ਼ਬਦ ਗੁਰੂ। ਜਿਸ ਗੁਰੂ ਦੇ ਵਿੱਚ ਨਾ ਕਾਮ ਹੈ, ਨਾ ਕ੍ਰੋਧ ਹੈ, ਨਾ ਲੋਭ ਹੈ। ਜੇ ਆਪਾਂ ਕਿਸੇ ਦੇਹ ਨੂੰ ਗੁਰੂ ਮੰਨਾਂਗੇ, ਦੇਹ ਮੁਕਤ ਨਹੀਂ ਹੈ। ਦੇਹ ਦੇ ਵਿੱਚ ਕ੍ਰੋਧ ਵੀ ਹੈ, ਵਿਸ਼ਟਾ ਹੈ, ਗੰਦਗੀ ਹੈ, ਬਦਬੂ ਹੈ। ਪਰ ਗੁਰੂ ਸ਼ਬਦ ਵਿੱਚ ਨਾ ਗੰਦਗੀ ਹੈ, ਨਾ ਬਦਬੂ ਹੈ, ਨਾ ਇਹਦੇ ਵਿੱਚ ਕੋਈ ਵਿਕਾਰ ਹਨ। ਇਹ ਅਧੂਰਾ ਗੁਰੂ ਨਹੀਂ ਹੈ, ਇਸੇ ਕਰਕੇ ਇਹ ਗਿਆਨ ਦਾ ਗੁਰੂ ਪੂਰਾ ਹੈ। ਸਾਹਿਬ ਕਹਿੰਦੇ ਗੁਰ ਪੂਰੈ ਚਰਨੀ ਲਾਇਆ। ਗੁਰੂ ਦੇ ਚਰਨ ਕਿਹੜੇ ਨੇ? ਗੁਰੂ ਦੇ ਸ਼ਬਦ। ਗੁਰੂ ਦੇ ਸ਼ਬਦ ਰੂਪੀ ਪੂਰੇ ਗੁਰੂ ਦੇ ਚਰਨਾਂ ਦੇ ਨਾਲ ਮੈਂ ਆਪਣੇ ਮਨ ਨੂੰ ਹੁਣ ਜੋੜ ਲਿਆ ਹੈ। ਹਰ ਸੰਗ ਸਹਾਈ ਪਾਇਆ। ਸ਼ਬਦ ਗੁਰੂ ਦੇ ਰਾਹੀਂ ਇਹ ਸੋਝੀ, ਇਹ ਸਮਝ ਪੈ ਗਈ ਹੈ, ਹੁਣ ਸਦਾ ਮੇਰੇ ਅੰਗ ਸੰਗ ਮੇਰਾ ਪਰਮਾਤਮਾ ਵਾਹਿਗੁਰੂ ਰਹਿੰਦਾ ਹੈ, ਜੋ ਸਦਾ ਮੇਰੀ ਪ੍ਰੋਟੈਕਸ਼ਨ ਕਰਦਾ ਹੈ, ਸਦਾ ਮੇਰਾ ਰਖਵਾਲਾ ਬਣ ਕੇ ਰਹਿੰਦਾ ਹੈ, ਹਰ ਵਕਤ ਮੇਰੇ ਅੰਦਰ ਇੱਕ ਪੋਜ਼ਿਟਿਵ ਐਨਰਜੀ ਪੈਦਾ ਕਰਦਾ ਹੈ, ਜੋ ਮੇਰੀ ਸੋਚ ਵਿਚਾਰ ਚੰਗੇ ਤੇ ਨਿਰਮਲ ਹੁੰਦੇ ਜਾ ਰਹੇ ਹਨ।
ਜਹ ਜਾਈਐ ਤਹਾਂ ਸੁਹੇਲੇ। ਹੁਣ ਕੋਈ ਡਰ ਨਹੀਂ ਰਿਹਾ ਜੀਵਨ ਦੇ ਵਿੱਚ। ਹੁਣ ਜਿੱਥੇ ਵੀ ਜਾਂਦਾ ਹਾਂ ਹਰ ਜਗ੍ਹਾ ਹੀ ਚੜ੍ਹਦੀ ਕਲਾ ਮਿਲਦੀ ਹੈ, ਹਰ ਹਰ ਮਾਰਗ ਹਰ ਰਸਤਾ ਪਵਿੱਤਰ ਨਜ਼ਰ ਆਉਂਦਾ ਹੈ, ਕਿਉਂਕਿ ਹਰ ਵਕਤ ਪਰਮਾਤਮਾ ਮੇਰੇ ਨਾਲ ਰਹਿੰਦਾ ਹੈ। ਐਸਾ ਮਨੁੱਖ, ਐਸਾ ਭਗਤ ਜਿੱਥੇ ਵੀ ਜਾਂਦਾ ਹੈ ਉੱਥੇ ਹੀ ਉਸ ਨੂੰ ਸਫਲਤਾ ਮਿਲਦੀ ਹੈ। ਕਰ ਕਿਰਪਾ ਪ੍ਰਭ ਮੇਲੇ, ਪੂਰੀ ਕਿਰਪਾ ਪਰਮਾਤਮਾ ਦੀ, ਵਾਹਿਗੁਰੂ ਦੀ ਬਣੀ ਹੈ, ਜਿਸ ਕਰਕੇ ਚੰਗੇ ਗੁਣਾਂ ਰੂਪੀ ਮਿੱਤਰ ਮੇਰੇ ਅੰਗ ਸੰਗ ਰਹਿੰਦੇ ਹਨ, ਜੋ ਹਰ ਵਕਤ ਮੈਨੂੰ ਚੰਗੇ ਪਾਸੇ ਵੱਲ ਪ੍ਰੇਰਿਤ ਕਰਦੇ ਹਨ। ਹੁਣ ਮੈਂ ਨੈਗੇਟਿਵਿਟੀ ਨਹੀਂ ਆਪਣੇ ਮਨ ਵਿੱਚ ਰੱਖਦਾ, ਪਿੱਛੇ ਨੂੰ ਮੁੜ ਕੇ ਨਹੀਂ ਵੇਖਦਾ। ਹੁਣ ਅਗਾਂਹ ਕੋ ਤਰਾਂਗ ਪਿਛਾਂ ਫਿਰ ਨਾ ਮੁੱਢੜਾ। ਚੰਗੇ ਸੁੱਚੇ ਵਿਚਾਰ ਤੇ ਨਿਰਮਲ ਖਿਆਲ ਲੈ ਕੇ ਹੁਣ ਚੜ੍ਹਦੀ ਕਲਾ ਤੇ ਅਗਾਂਹ ਨੂੰ ਹੀ ਇਹ ਮਨ ਤੁਰ ਰਿਹਾ ਹੈ। ਹੁਣ ਵਿਕਾਰ ਮੁੱਕਦੇ ਜਾ ਰਹੇ ਹਨ, ਗਿਆਨ ਹੁੰਦਾ ਜਾ ਰਿਹਾ ਹੈ ਤੇ ਹਿਰਦਾ ਰੋਮ ਰੋਮ ਅੰਗ ਅੰਗ ਮਨ ਨੂੰ ਪਵਿੱਤਰ ਹੁੰਦਾ ਜਾ ਰਿਹਾ ਹੈ। ਹਰ ਗੁਣ ਗਾਵੋ ਸਦਾ ਸੁਭਾਈ। ਹੁਣ ਇਸ ਨਿਰਮਲ ਮਨ ਦੇ ਨਾਲ ਸਦਾ ਪ੍ਰਮਾਤਮਾ ਦੇ ਗੁਣ ਗਾਇਆ ਕਰ, ਤਾਂ ਕਿ ਇਹ ਮਨ ਹੋਰ ਵੀ ਨਿਰਮਲ ਤੇ ਚੰਗੀ ਵਿਚਾਰ ਆਪਣੇ ਅੰਦਰ ਪ੍ਰਗਟ ਕਰ ਸਕੇ। ਮਨ ਚਿੰਦੇ ਸਗਲੇ ਫਲ ਪਾਵੋ, ਜੋ ਮਨ ਹੁਣ ਚਾਹੁੰਦਾ ਉਹੀ ਫਲ ਮਿਲਣਗੇ, ਕਿਉਂਕਿ ਹੁਣ ਮਨ ਦੀ ਜਿਹੜੀ ਮੰਗ ਹੈ ਉਹ ਵਿਕਾਰੀ ਨਹੀਂ ਹੈ, ਹੁਣ ਨਾਸ਼ਵੰਤ ਸੰਸਾਰ ਦੀ ਨਹੀਂ ਹੈ, ਪਦਾਰਥਾਂ ਦੀ ਨਹੀਂ ਨਹੀਂ ਰਹੀ। ਹੁਣ ਇਹ ਮੰਗ ਨਿਰੰਕਾਰ ਦੇ ਪਿਆਰ ਤੇ ਪ੍ਰਮਾਤਮਾ ਦੇ ਹੁਕਮ ਦੀ ਬਣ ਗਈ ਹੈ। ਹੁਣ ਫਲ ਉਹ ਪ੍ਰਾਪਤ ਕੀਤੇ ਜਾ ਰਹੇ ਨੇ ਜੋ ਇਸ ਆਤਮਾ ਦੇ ਸਹਾਈ, ਇਸ ਆਤਮਾ ਦੇ ਸੰਗ ਨਿਭਣਗੇ। ਰਹਾਉ। ਨਾਰਾਇਣ ਪ੍ਰਾਣ ਆਧਾਰਾ। ਇਹ ਵਾਹਿਗੁਰੂ ਦੀ ਬਾਬਤ ਗੱਲ ਇਹ ਸਮਝ ਪੈ ਗਈ ਹੈ, ਇਹਨਾਂ ਪ੍ਰਾਣਾਂ ਦਾ ਮਾਲਕ, ਕਿਉਂਕਿ ਆ ਜਿਹੜੇ ਸਵਾਸ ਆ ਰਹੇ ਨੇ ਤਾਂ ਹੀ ਸਾਡੀ ਜ਼ਿੰਦਗੀ ਹੈ, ਤਾਂ ਹੀ ਸਾਡਾ ਜੀਵਨ ਹੈ। ਹੁਣ ਇਹ ਸਵਾਸ ਆ ਰਹੇ ਨੇ, ਇਹ ਆ ਰਹੇ ਨੇ ਪਰਮਾਤਮਾ ਦੇ ਹੁਕਮ ਦੇ ਮੁਤਾਬਕ, ਕਿਉਂਕਿ ਇਹ ਪ੍ਰਾਣ ਦੇਣ ਵਾਲਾ ਪਰਮਾਤਮਾ ਹੈ। ਜਿਵੇਂ ਸਾਗਰ ਤੋਂ ਹੀ ਅੱਗੇ ਨਦੀਆਂ ਨਿਕਲਦੀਆਂ ਹਨ, ਨਦੀਆਂ ਤੋਂ ਅੱਗੇ ਸਾਗਰ ਤੋਂ ਅੱਗੇ ਦਰਿਆ, ਦਰਿਆ ਤੋਂ ਅੱਗੇ ਨਦੀਆਂ, ਨਦੀਆਂ ਤੋਂ ਅੱਗੇ ਟੋਭੇ, ਇਵੇਂ ਪਰਮਾਤਮਾ ਤੋਂ ਹੀ ਇਹ ਸਵਾਸ ਆਏ ਨੇ ਤੇ ਇਹਨਾਂ ਸਵਾਸਾਂ ਦਾ ਆਧਾਰ, ਇਹਨਾਂ ਸਵਾਸਾਂ ਦਾ ਮਾਲਕ ਹੁਣ ਵਾਹਿਗੁਰੂ ਹੈ। ਇਹ ਗੱਲ ਸਮਝ ਪੈ ਗਈ ਹੈ। ਹਮ ਸੰਤ ਜਨਾ ਰੇ ਨਾਰਾ। ਹਮ ਸੰਤ ਇੱਥੇ ਬਹੁਵਚਨ ਕਰਕੇ ਆਇਆ ਹੈ। ਜੇ ਇੱਕ ਵਚਨ ਗੁਰੂ ਦੇ ਵਾਸਤੇ ਹੁੰਦਾ ਤੇ ਇੱਥੇ ਥੱਲੇ ਔਂਕੜ ਹੋਣਾ ਸੀ। ਇੱਥੇ ਸੱਸੇ ਤੇ ਟਿੱਪੀ ਤੱਤਾ ਸੰਤ, ਇਹਦੇ ਅਰਥ ਨੇ ਮੈਂ ਉਹਨਾਂ ਭਗਤ ਜਨ, ਉਹ ਗੁਰਮੁਖ ਪਿਆਰੇ, ਉਹ ਸਤ ਸੰਗੀ ਜੋ ਹਰ ਵਕਤ ਤੇਰੇ ਚਰਨਾਂ ਵਿੱਚ ਜੁੜ ਕੇ ਤੇਰਾ ਸ਼ੁਕਰਾਨਾ ਕਰਦੇ ਰਹਿੰਦੇ ਹਨ। ਜਨਾ ਰੇ ਨਾਰਾ, ਮੈਂ ਉਹਨਾਂ ਦੇ ਚਰਨਾਂ ਦੀ ਖਾਕ ਬਣਦਾ ਹਾਂ।
ਉਹਨਾਂ ਦੇ ਚਰਨਾਂ ਦੀ ਖਾਕ ਦਾ ਮਤਲਬ ਕਿਵੇਂ? ਜਿਹੜੇ ਉਹ ਭਗਤ ਬੈਠ ਕੇ ਤੇਰੀ ਸਿਫਤ ਕਰਦੇ ਹਨ, ਜੋ ਉਹ ਵਿਚਾਰ ਕਰਦੇ ਹਨ, ਸ਼ਬਦ ਕੀ ਹੈ? ਚਰਨੇ। ਉਹਦੇ ਵਿੱਚੋਂ ਨਿਕਲਿਆ ਹੋਇਆ ਗਿਆਨ ਕੀ ਹੈ? ਉਹ ਧੂੜ ਹੈ। ਕਹਿੰਦੇ ਉਹ ਰੇਨਾਰ, ਉਹ ਜਿਹੜੀ ਧੂੜ ਹੈ, ਉਹਨੂੰ ਮੈਂ ਆਪਣੇ ਮਨ ਤੇ ਲਾਉਣਾ ਹਾਂ ਤਾਂ ਕਿ ਮੇਰਾ ਮਨ ਵੀ ਨਿਰਮਲ ਤੇ ਉਜਵਲ ਹੋ ਜਾਵੇ। ਪਤਿਤ ਪੁਨੀਤ ਕਰ ਲੀਨੇ, ਉਹਨਾਂ ਦੇ ਵਿੱਚ ਬੈਠ ਕੇ ਜਿਹੜੀ ਵਿਚਾਰ ਹੁੰਦੀ ਹੈ, ਉਹ ਇਹ ਸਮਝ ਪੈਂਦੀ ਹੈ ਕਿ ਪਰਮਾਤਮਾ ਪਾਪੀਆਂ ਨੂੰ ਵੀ ਪਵਿੱਤਰ ਕਰ ਦਿੰਦਾ ਹੈ, ਮੈਲਿਆਂ ਵਿਚਾਰਾਂ ਵਾਲਿਆਂ ਨੂੰ ਵੀ ਨਿਰਮਲ ਕਰ ਦਿੰਦਾ ਹੈ, ਕਿਉਂਕਿ ਉਹਦਾ ਸੁਭਾਅ ਹੀ ਪਾਪੀ ਨੂੰ ਨਿਰਮਲ ਕਰਕੇ ਆਪਣੇ ਵਿੱਚ ਅਭੇਦ ਕਰਨਾ ਹੈ। ਉਹ ਪਤਿਤ ਪੁਨੀਤ ਕਰ ਲੀਨੇ, ਪਾਪੀਆਂ ਨੂੰ ਵੀ ਨਿਰਮਲ ਕਰ ਦਿੰਦਾ ਹੈ। ਕਰ ਕਿਰਪਾ ਹਰ ਜਸ ਦੀਨੇ, ਤੇ ਉਹਨਾਂ ਕੋਲ ਬੈਠ ਕੇ ਇਹ ਗੱਲ ਸਮਝ ਪੈਂਦੀ ਹੈ ਕਿ ਉਹ ਵਾਹਿਗੁਰੂ ਕਿਰਪਾ ਦੇ ਘਰ ਵਿੱਚ ਆ ਕੇ ਵਰਤਦਾ ਹੈ, ਤੇ ਜਦੋਂ ਉਹ ਖੁਸ਼ ਹੁੰਦਾ ਹੈ ਤੇ ਆਪਣੇ ਜੀਵ ਦੀ ਝੋਲੀ ਦੇ ਵਿੱਚ ਆਪਣਾ ਜਸ, ਆਪਣਾ ਸਿਮਰਨ, ਆਪਣੀ ਭਗਤੀ, ਆਪਣਾ ਗਿਆਨ ਪਾ ਕੇ ਨਿਵਾਜ ਦਿੰਦਾ ਹੈ। ਪਾਰ ਬ੍ਰਹਮ ਕਰੇ ਪ੍ਰਤਪਾਲਾ। ਹੁਣ ਇਹ ਗੱਲ ਦੀ ਹਉਮੈ ਜੀਵਨ ਵਿੱਚੋਂ ਮਿਟਦੀ ਜਾ ਰਹੀ ਹੈ ਕਿ ਮੈਂ ਆਪਣੇ ਆਪ ਦੀ, ਆਪਣੇ ਬੱਚਿਆਂ ਦੀ ਪਾਲਣਾ ਪੋਸ਼ਣਾ ਕਰ ਰਿਹਾ ਹਾਂ। ਹੁਣ ਇਹ ਸਮਝ ਪੈ ਗਈ ਹੈ ਪਾਰ ਬ੍ਰਹਮ, ਉਹ ਬ੍ਰਹਮ ਪ੍ਰਮਾਤਮਾ ਵਾਹਿਗੁਰੂ ਹੀ ਸਾਰੇ ਸੰਸਾਰ ਦੀ ਪ੍ਰਿਤਪਾਲਣਾ ਕਰ ਰਿਹਾ ਹੈ, ਉਹੀ ਸਾਰੇ ਸੰਸਾਰ ਨੂੰ ਰਿਜ਼ਕ ਦੇ ਰਿਹਾ ਹੈ। ਸਦ ਜੀ ਸੰਗ ਰਖਵਾਲਾ, ਜੋ ਸਦਾ ਹੀ ਇਸ ਆਤਮਾ ਦੀ, ਜੀਵਾਂ ਦੀ ਰਾਖੀ ਕਰਦਾ ਹੈ ਤੇ ਰਖਵਾਲਾ ਬਣ ਕੇ ਇਸ ਆਤਮਾ ਦਾ ਸਦਾ ਭਲਾ ਕਰਦਾ ਹੈ। ਹਰ ਦਿਨ ਰੈਣ ਕੀਰਤਨ ਗਾਈਐ। ਕਹਿੰਦੇ ਫਿਰ ਜੇ ਐਸਾ ਪਿਆਰਾ ਵਾਹਿਗੁਰੂ ਹੈ ਨਾ, ਫਿਰ ਤੂੰ ਵੀ ਕੀ ਕਰਿਆ ਕਰ, ਦਿਨ ਰੈਣ। ਦਿਨ ਰੈਣ ਇੱਕ ਪ੍ਰਤੀਕ ਵਜੋਂ ਵਰਤਿਆ ਹੈ, ਅਰਥ ਨੇ ਹਰ ਵਕਤ, ਹਰ ਪਲ, ਹਰ ਘੜੀ, ਹਰ ਸਮੇਂ ਕੀ ਕਰਿਆ ਕਰ, ਇਸ ਤਨ ਤੋਂ, ਇਸ ਮਨ ਤੋਂ ਫਿਰ ਉਸ ਵਾਹਿਗੁਰੂ ਦੀ ਕੀਰਤੀ ਕਰਿਆ ਕਰ। ਕੀਰਤੀ ਦਾ ਅਰਥ ਹੈ ਹਰ ਵਕਤ ਉਹਦਾ ਚਿੰਤਨ ਕਰਿਆ ਕਰ, ਉਹਦੀ ਰਿਸਰਚ ਕਰਿਆ ਕਰ, ਉਹਨੂੰ ਜਾਣਨ, ਉਹਨੂੰ ਸਮਝਣ ਦੀ ਕੋਸ਼ਿਸ਼ ਤੇ ਯਤਨ ਕਰਿਆ ਕਰ। ਫਿਰ ਕੀ ਹੋਵੇਗਾ? ਬਹੁੜ ਨਾ ਜੋਨੀ ਪਾਈਐ, ਫਿਰ ਦੁਬਾਰਾ ਜੋਨੀ ਨਹੀਂ ਮਿਲੇਗੀ। ਕਹਿਣ ਤੋਂ ਭਾਵ ਇਹ ਗਰਭ ਦੇ ਵਿੱਚ ਆਉਣਾ ਨਹੀਂ ਮਿਲੇਗਾ, ਕਿਉਂਕਿ ਸਭ ਤੋਂ ਵੱਡੀ ਅੱਗ ਗਰਭ ਦੀ ਹੈ। ਫਿਰ ਇਹ ਜੋਨੀ ਨਹੀਂ ਮਿਲੇਗੀ, ਗਰਭ ਦੀ ਜੋਨ ਨਹੀਂ ਮਿਲੇਗੀ, ਜੀਵਨ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਲੀਨ ਹੋ ਜਾਵੇਗਾ। ਜਿਸ ਦੇਵੈ ਪੁਰਖ ਵਿਧਾਤਾ, ਸਾਹਿਬ ਜੀ ਆਖਰੀਆਂ ਪੰਕਤੀਆਂ 'ਚ ਕਿਰਪਾ ਕਰਦੇ ਹਨ, ਜਿਸ ਉੱਪਰ ਵਾਹਿਗੁਰੂ ਵਿਧਾਤਾ ਇਹ ਕਿਰਪਾ ਕਰ ਦਵੇ, ਜਿਸ ਉੱਪਰ ਨਿਰੰਕਾਰ ਪ੍ਰਭੂ ਪਰਮਾਤਮਾ ਇਹ ਆਪਣੀ ਰਹਿਮਤ ਤੇ ਬਖਸ਼ਿਸ਼ ਕਰ ਦਵੇ, ਜੋ ਇਸ ਪਾਤਰ ਬਖਸ਼ਿਸ਼ ਦਾ ਬਣ ਜਾਵੇ, ਜੋ ਆਪਣੇ ਆਪ ਨੂੰ ਪਰਮਾਤਮਾ ਦੇ ਚਰਨਾਂ ਦੇ ਵਿੱਚ ਜੋੜ ਲਵੇ, ਹਰ ਰਸ ਤਿਨ ਹੀ ਜਾਤਾ। ਫਿਰ ਉਹੀ ਮਨੁੱਖ ਜਾਣ ਸਕਦਾ ਹੈ ਕਿਤਨਾ ਸਵਾਦ ਹੈ ਪਰਮਾਤਮਾ ਦੇ ਰਸ ਵਿੱਚ, ਕਿਉਂਕਿ ਹੋਰ ਕਿਸੇ ਨੂੰ ਕੀ ਪਤਾ। ਜਿਹਨੂੰ ਪਰਮਾਤਮਾ ਬਾਰੇ ਜਿਹਨੇ ਕਦੀ ਸ਼ੁਕਰਾਨਾ ਨਹੀਂ ਕੀਤਾ, ਜਿਹਨੇ ਨਿਰੰਕਾਰ ਦੇ ਚਰਨਾਂ 'ਚ ਕਦੀ ਨਤਮਸਤਕ ਨਹੀਂ ਹੋਇਆ, ਜਿਹਨੇ ਕਦੀ ਪਰਮਾਤਮਾ ਨੂੰ ਜਾਣਨ ਦੀ ਯਤਨ ਨਹੀਂ ਕੀਤਾ, ਉਹ ਕਿਵੇਂ ਜਾਣ ਸਕਦਾ ਹੈ ਕਿ ਵਾਹਿਗੁਰੂ ਦਾ ਰਸ ਕਿਹੋ ਜਿਹਾ ਹੈ? ਕਿਸੇ ਨੇ ਕਦੀ ਕੋਈ ਮਿੱਠੀ ਚੀਜ਼ ਖਾਧੀ ਹੋਵੇ ਤੇ ਪਤਾ ਲੱਗੇਗਾ ਕਿ ਰਸ ਕੀ ਹੈ। ਐਵੇਂ ਹੀ ਸਾਹਿਬ ਕਹਿੰਦੇ ਨੇ, ਪਰਮਾਤਮਾ ਦਾ ਰਸ ਉਹੀ ਜਾਣ ਸਕਦਾ ਹੈ ਜੋ ਵਾਹਿਗੁਰੂ ਨੂੰ ਜਾਣਨ ਤੇ ਸਮਝਣ ਦੀ ਕੋਸ਼ਿਸ਼ ਤੇ ਯਤਨ ਕਰਦਾ ਹੈ। ਜਮ ਕੰਕਰ ਨੇੜ ਨਾ ਆਇਆ, ਕਹਿੰਦੇ ਉਸ ਮਨੁੱਖ ਦੇ ਨੇੜੇ ਕੋਈ ਵੀ ਵਿਕਾਰ, ਮੌਤ ਆਦਿਕ ਉਹਦੇ ਕਰੀਬ ਵੀ ਨਹੀਂ ਆਉਂਦੀ। ਉਹ ਆਤਮਿਕ ਮੌਤ ਕਦੀ ਵੀ ਨਹੀਂ ਮਰਦਾ, ਸਦਾ ਚੜ੍ਹਦੀ ਕਲਾ ਤੇ ਸਦਾ ਹੀ ਪਵਿੱਤਰਤਾ ਦੇ ਪਿਆਰ ਤੇ ਰੂਪ ਦੇ ਵਿੱਚ ਟਿਕਿਆ ਰਹਿੰਦਾ ਹੈ। ਸੁਖ ਨਾਨਕ ਚਰਨੀ, ਸੁਖ ਨਾਨਕ ਸ਼ਰਨੀ ਪਾਇਆ। ਕਹਿੰਦੇ ਫਿਰ ਆਖਰੀ ਗੱਲ ਸਾਹਿਬ ਜੀ ਮੁਕਾਉਂਦੇ ਹਨ, ਜੇ ਤੂੰ ਸਾਰੇ ਹੀ ਜੀਵਨ ਦੇ ਸੁੱਖ ਚਾਹੁੰਦਾ ਹੈ ਤੇ ਇੱਕੋ ਇੱਕ ਗੱਲ ਸਮੁੱਚੇ ਸ਼ਬਦ ਦਾ ਨਿਚੋੜ ਹੈ, ਪਰਮਾਤਮਾ ਦੀ ਸ਼ਰਨ ਵਿੱਚ ਰਿਹਾ ਕਰ। ਸ਼ਰਨ ਦੇ ਅਰਥ ਨੇ ਸਰੈਂਡਰ, ਜਿੱਥੇ ਆਪਣੀ ਮੈਂ ਮੇਰੀ ਮਰਜ਼ੀ ਮੁਕਾ ਦੇਣੀ, ਹਰ ਵਕਤ ਪਰਮਾਤਮਾ ਨੂੰ ਹੀ ਯਾਦ ਰੱਖਣਾ। ਕਹਿੰਦੇ ਫਿਰ ਸਦਾ ਵਾਹਿਗੁਰੂ ਨੂੰ ਯਾਦ ਰੱਖਿਆ ਕਰ, ਚੇਤੇ ਰੱਖਿਆ ਕਰ, ਕਿਉਂਕਿ ਉਹੀ ਹੈ ਜੋ ਤੇਰੀ ਬਾਂਹ ਫੜ ਸਕਦਾ ਹੈ। ਸੋ ਅੱਜ ਦੇ ਪਾਵਨ HUKAM NAMA SAHIB ਜੋ ਆਪ ਜੀ ਦੇ ਸਨਮੁਖ ਵਿਚਾਰ ਸਹਿਤ ਰੱਖੇ ਗਏ ਹਨ, ਇਹਦਾ ਮਤਲਬ ਇਹੀ ਹੈ ਕਿ ਆਪ ਜੀ ਆਪਣੇ ਜੀਵਨ ਦੀ ਜਿਹੜੀ ਸ਼ੁਰੂਆਤ, ਰੋਜ਼ਾਨਾ ਦਿਨ ਦੀ ਸ਼ੁਰੂਆਤ ਗੁਰੂ ਸ਼ਬਦ ਤੋਂ ਕਰੋ। ਇਸੇ ਕਰਕੇ ਇਸ ਉੱਦਮ ਨੂੰ ਆਪ ਤੱਕ ਪਹੁੰਚਾਇਆ ਜਾਂਦਾ ਹੈ ਕਿ ਘਰ ਬੈਠ ਕੇ ਆਪ ਜੀ ਹੁਕਮਨਾਮਾ ਸਰਵਣ ਕਰ ਸਕੋ। ਫੇਸਬੁੱਕ ਲਾਈਵ ਦੇ ਉੱਪਰ ਵੀ ਇਹ ਪਾ ਦਿੱਤੇ ਜਾਣਗੇ। ਜਿਨ੍ਹਾਂ ਨੇ WhatsApp ਤੇ ਸੁਣਨੇ ਨੇ WhatsApp ਤੇ ਸੁਣ ਲੈਣ, ਜਿਨ੍ਹਾਂ ਨੇ ਫੇਸਬੁੱਕ ਦੇ ਉੱਪਰ ਜਾ ਕੇ ਸੁਣਨਾ ਹੈ ਉਹ ਸਾਡੇ ਗੁਰੂ ਘਰ ਦੇ ਪੇਜ ਹੇਵੜ ਗੁਰਦੁਆਰਾ ਸਾਹਿਬ ਦੇ ਉੱਪਰ ਜਾ ਕੇ ਇਹ ਵੀ ਸੇਵਾਵਾਂ ਲੈ ਸਕਦੇ ਹਨ। ਹੋਈਆਂ ਭੁੱਲਾਂ ਗਲਤੀਆਂ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।